ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਕੈਮਰਾਮੈਨ ਸਤਪਾਲ ਕਲਬਾਣੂ ਔਰ ਹਰਪਾਲ ਸਨੇਹੀ ਜੀ ਨਾਲ ਇਸ ਟਾਈਮ ਮੌਜੂਦ ਸੀ ਸਰਕਾਰੀ ਸਕੂਲ ਘੱਗੇ ਦੇ ਵਿੱਚ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਵਿੱਚ ਮੌਜੂਦ ਨੇ ਆਕਾਸ਼ਵਾਣੀ ਦੇ ਡਾਇਰੈਕਟਰ ਸਰਦਾਰ ਅਮਰਜੀਤ ਸਿੰਘ ਜੀ ਵੜੈਚ ਪਟਿਆਲਾ ਤੋਂ, ਜਿਹੜੇ ਕਿ ਉਚੇਚੇ ਤੌਰ ਤੇ ਬੱਚਿਆਂ ਦੇ ਵਿੱਚ ਉਤਸ਼ਾਹ ਵਧਾਉਣ ਵਾਸਤੇ ਸਕੂਲ ਦੇ ਵਿੱਚ ਪਹੁੰਚੇ ਹੋਏ ਆ। ਜਿਹੜਾ ਕਿ 7 ਰੋਜ਼ਾ NSS ਦਾ ਕੈਂਪ ਲੱਗਿਆ ਹੈ, ਉਸ ਨੂੰ ਸੰਬੋਧਨ ਕਰਨ ਲਈ ਉਹ ਅੱਜ ਸਕੂਲ ਦੇ ਵਿੱਚ ਆਏ ਆ। ਬਾਕੀ ਆਪਾਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਔਰ ਹੋ ਕੀ ਰਿਹਾ ਕਿ ਅਸੀਂ ਸਕਰੀਨ ਟਾਈਮ ਦੇਖੋ ਕਿ ਮੇਰਾ ਇੱਕ ਦਿਨ ਦਾ ਸਕਰੀਨ ਟਾਈਮ ਮੋਬਾਈਲ ਦੇ ਉੱਤੇ ਕਿੰਨਾ ਹੈ। ਔਰ ਤੁਸੀਂ ਦੇਖੋ ਕਿ ਜੇ ਮੈਂ 2 ਘੰਟੇ ਜਾਂ 3 ਅੱਜ ਮੈਂ ਇਹ ਕਹਿਣਾ ਚਾਹਾਂਗਾ ਕਿ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ ਸਰਕਾਰ ਦੇ, NSS ਵਰਗੇ, NCC ਹੋ ਗਿਆ, ਇਹ ਬਹੁਤ ਵਧੀਆ ਸਕੀਮਾਂ ਨੇ। ਇਹਦੇ ਨਾਲ ਬੱਚਿਆਂ ਨੂੰ ਪੜ੍ਹਾਈ ਵੇਲੇ ਹੀ ਆਪਣੇ ਦੇਸ਼ ਦੇ ਵਧੀਆ ਨਾਗਰਿਕ ਬਣਨ ਦੇ ਜਿਹੜੇ ਆ ਹੁਨਰ ਦੱਸੇ ਜਾਂਦੇ ਆ, ਕਿਉਂਕਿ ਵੱਖ-ਵੱਖ ਲੋਕ ਆ ਕੇ ਆਪਣੇ ਤਜਰਬੇ ਸਾਂਝੇ ਕਰਦੇ ਆ। ਬੱਚਿਆਂ ਨੂੰ ਸਫਾਈ ਕਰਨ ਦੀ, ਇਕੱਠੇ ਹੋ ਕੇ ਕੰਮ ਕਰਨ ਦੀ, ਟੀਮ ਵਰਕ ਦੀ, ਸਟੇਜ ਤੇ ਬੋਲਣ ਦੀ, ਡਾਇਰੀ ਲਿਖਣ ਦੀ, ਬੂਟੇ ਲਾਉਣ ਦੀ, ਮਤਲਬ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਿਖਾਈਆਂ ਜਾਂਦੀਆਂ ਨੇ। ਸੋ ਬਹੁਤ ਵਧੀਆ ਲੱਗਿਆ ਅੱਜ ਇੱਥੇ ਆ ਕੇ ਮੈਨੂੰ ਕਿ ਬੱਚੇ ਇੱਥੋਂ ਦੇ ਸਕੂਲ ਆਫ ਐਮੀਨੈਂਸ ਘੱਗਾ ਦੇ ਜਿਹੜੇ ਨੇ, ਉਹ NSS ਦਾ ਕੈਂਪ ਲਾ ਰਹੇ ਆ। ਤੇ ਮੈਂ ਵੀ ਇਹਨਾਂ ਨਾਲ ਆਪਣੇ ਤਜਰਬੇ ਸਾਂਝੇ ਕੀਤੇ, ਕਿਉਂਕਿ ਮੈਂ ਆਪ NSS ਦਾ ਬੈਸਟ ਵਲੰਟੀਅਰ ਪੰਜਾਬੀ ਯੂਨੀਵਰਸਿਟੀ ਦਾ ਰਿਹਾ। ਮੈਂ ਕਈ ਕੈਂਪ ਲਾਏ ਆ, inter college, inter university camp ਲਾਏ ਆ। ਸੋ ਆਪਣੇ ਤਜਰਬੇ ਸਾਂਝੇ ਕੀਤੇ ਔਰ ਇਹਨਾਂ ਨੂੰ ਦੱਸਿਆ ਕਿ ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਤੁਸੀਂ NSS ਦੇ ਵਿੱਚ ਕੈਂਪ ਲਾ ਰਹੇ ਹੋ। ਇਹਦੇ ਵਿੱਚ ਆ ਕੇ ਬੱਚੇ ਬੋਲਣਾ ਸਿੱਖਦੇ ਆ, ਸਟੇਜ ਤੇ ਆ ਕੇ ਬੋਲਣਾ ਸਿੱਖਦੇ ਆ, ਬੱਚੇ ਲਿਖਣਾ ਸਿੱਖਦੇ ਆ, ਬੱਚੇ ਟੀਮ ਵਰਕ ਜਿਹੜਾ ਉਹ ਕੰਮ ਕਰਨਾ ਸਿੱਖਦੇ ਆ। ਸੋ ਬਹੁਤ ਸਾਰੇ ਇਹ ਬੱਚੇ ਬਾਕੀ ਸਟੂਡੈਂਟਸ ਨਾਲੋਂ ਵੱਖਰੇ ਬਣ ਜਾਂਦੇ ਆ, ਕਿਉਂਕਿ ਇਹਨਾਂ ਦੀ ਸੋਚ ਜਿਹੜੀ ਆ ਉਹ ਕੈਂਪ ਦੇ ਵਿੱਚ ਆ ਕੇ ਵੱਖ-ਵੱਖ ਲੋਕਾਂ ਨੂੰ ਮਿਲ ਕੇ ਉਹ ਬਦਲਦੀ ਹੈ। ਸੋ ਮੇਰੀ ਇਹਨਾਂ ਬੱਚਿਆਂ ਨੂੰ ਇਹ ਬੇਨਤੀ ਹੈ, ਪੇਰੈਂਟਸ ਨੂੰ ਵੀ ਬੇਨਤੀ ਹੈ ਕਿ ਆਪਾਂ ਇਸ ਸਮਾਜ ਨੂੰ ਬਹੁਤ ਵਧੀਆ ਬਣਾਉਣਾ ਚਾਹੁੰਦੇ ਆ। ਜਦੋਂ ਕਿਤੇ ਨਾ ਕਿਤੇ ਬੱਚੇ ਕੋਈ ਨਸ਼ਾ ਕਰਦੇ ਆ ਜਾਂ ਕੋਈ ਹੋਰ ਕੋਈ ਅਸੀਂ ਦੇਖਦੇ ਆ ਕਿਤੇ ਗੜਬੜ ਹੋਈ ਹੈ, ਤਾਂ ਅਸੀਂ ਦੁਖੀ ਹੁੰਦੇ ਆ। ਲੇਕਿਨ ਇਹ ਬੱਚੇ ਜਿਹੜੇ ਆ, ਇਹ ਉਸ ਗੜਬੜ ਨੂੰ ਜਾਂ ਉਹਨਾਂ ਚੀਜ਼ਾਂ ਨੂੰ ਠੀਕ ਕਰਨ ਵਾਸਤੇ ਦੇਸ਼ ਦੇ ਵਧੀਆ ਨਾਗਰਿਕ ਬਣਨ ਜਾ ਰਹੇ ਔਰ ਆਪਾਂ ਇਹਦੇ ਵਿੱਚ ਇਹਨਾਂ ਦੀ ਮਦਦ ਕਰੀਏ। ਔਰ ਖਾਸ ਤੌਰ ਤੇ ਮੈਂ ਕਹਿਣਾ ਚਾਹਾਂਗਾ ਕਿ ਜਿਹੜੇ ਨਸ਼ਿਆਂ ਦੀ ਸਮੱਸਿਆ ਚੱਲਦੀ ਹੈ, ਇਹ ਪੰਜਾਬ ਨੂੰ ਬਦਨਾਮ ਬਹੁਤਾ ਕਰ ਦਿੱਤਾ ਗਿਆ। ਇੰਨੇ ਨਸ਼ੇ ਹੈ ਨਹੀਂ ਹੈਗੇ, ਸਾਡੇ ਨਾਲੋਂ ਜ਼ਿਆਦਾ ਨਸ਼ੇ ਤਾਂ ਦੂਸਰੀਆਂ ਸਟੇਟਾਂ ਦੇ ਵਿੱਚ ਹੁੰਦੇ ਆ, ਪਰ ਬਦਨਾਮ ਕਰ ਦਿੱਤਾ ਗਿਆ। ਮੀਡੀਆ ਦੇ ਵਿੱਚ ਬਦਨਾਮ ਹੋ ਗਿਆ, ਸਟੇਜਾਂ ਤੇ ਬਦਨਾਮ ਕਰ ਦਿੱਤਾ ਗਿਆ। ਹਾਂ, ਪਰ ਇੱਕ ਗੱਲ ਜ਼ਰੂਰ ਹੈ ਕਿ ਬਿਮਾਰੀ ਸਾਨੂੰ ਲੱਗ ਗਈ ਹੈ ਜਿਹੜੀ ਪਹਿਲਾਂ ਨਹੀਂ ਸੀ ਹੈਗੀ ਸਾਨੂੰ, ਕਿਉਂਕਿ ਬਹੁਤ ਕਿਸਮ ਦੇ ਨਸ਼ੇ ਸਾਡੇ ਸੁਸਾਇਟੀ 'ਚ ਆ ਗਏ ਆ।
ਔਰ ਇਹਨਾਂ ਨੂੰ ਬਚਾਉਣ ਦਾ ਢੰਗ, ਜੇ ਤੁਸੀਂ ਕਹੋ ਜੀ ਸਰਕਾਰਾਂ ਬਚਾਉਣਗੀਆਂ, ਪੁਲਿਸ ਬਚਾਊਗੀ ਜਾਂ ਬਾਕੀ ਸਕੂਲ ਦੇ ਟੀਚਰ ਬਚਾਉਣਗੇ ਜਾਂ ਸਰਪੰਚ ਬਚਾਊਗਾ, ਇਹ ਇੰਜ ਨਹੀਂ ਹੋਣਾ, ਭਾਵੇਂ ਅਸੀਂ ਜੋ ਕੁਛ ਮਰਜ਼ੀ ਕਰ ਲਈਏ। ਇਹ ਘਰ ਤੋਂ ਹੀ ਹੋਣਾ। ਪੇਰੈਂਟਸ, ਮਾਂ ਪਿਓ ਜਿੰਨਾ ਚਿਰ ਆਪਣੇ ਬੱਚੇ ਦੀ ਦੇਖਭਾਲ ਨਹੀਂ ਕਰਦੇ, ਉਹ ਨਿਗਾਹ ਨਹੀਂ ਰੱਖਦੇ ਕਿ ਮੇਰਾ ਬੱਚਾ ਟਾਈਮ ਸਿਰ ਜਾਂਦਾ ਹੈ, ਟਾਈਮ ਸਿਰ ਆਉਂਦਾ ਹੈ, ਉਹਦੀ ਜੇਬ 'ਚ ਤਾਂ ਨਹੀਂ ਹੈਗਾ ਕੋਈ, ਉਹਨੂੰ ਮਿਲਣ ਵਾਲਾ ਕੌਣ ਹੈ, ਉਹ ਕਿਹਨੂੰ ਫੋਨ ਕਰਦਾ ਹੈ, ਉਹ ਲੇਟ ਕਿਉਂ ਆਉਂਦਾ ਹੈ, ਉਹ ਕਿੱਥੇ ਜਾਂਦਾ ਹੈ, ਉਹ ਕੀ ਖਾਂਦਾ ਹੈ, ਉਹਦੀ ਸਿਹਤ ਤਾਂ ਨਹੀਂ ਖਰਾਬ ਹੋ ਰਹੀ, ਉਹ ਰਾਤ ਨੂੰ ਦੇਰ ਦੇਰ ਤੱਕ ਕਿਉਂ ਜਾਗਦਾ ਹੈ। ਇਹੋ ਜਿਹੀਆਂ ਗੱਲਾਂ ਪੇਰੈਂਟਸ ਨੇ ਵੇਖਣੀਆਂ ਹੁੰਦੀਆਂ ਨੇ ਔਰ ਪੇਰੈਂਟਸ ਸਭ ਤੋਂ ਵੱਡਾ ਰੋਲ ਅਦਾ ਕਰ ਸਕਦੇ ਆ ਕਿ ਉਹ ਆਪਣੇ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਮੋੜਨ। ਮੇਰੀ ਪੇਰੈਂਟਸ ਨੂੰ ਇਹੀ ਬੇਨਤੀ ਹੈ ਕਿ ਆਪਾਂ ਐਵੇਂ ਸਰਕਾਰਾਂ ਨੂੰ ਗਾਲਾਂ ਕੱਢੀ ਜਾਈਏ, ਵਪਾਰੀਆਂ ਨੇ ਵਪਾਰ ਕਰਨਾ ਹੀ ਕਰਨਾ। ਹੁਣ ਥਾਂ ਥਾਂ ਤੇ ਠੇਕੇ ਖੁੱਲ੍ਹੇ ਹੋਏ ਆ, ਅਸੀਂ ਉਹਦੇ ਅੱਗੇ ਦੀ ਲੰਘਦੇ ਹਾਂ, ਸਾਨੂੰ ਕੋਈ ਠੇਕੇ ਵਾਲੇ ਰੋਕ ਕੇ ਥੋੜ੍ਹਾ ਕਹਿੰਦੇ ਕਿ ਤੁਸੀਂ ਸ਼ਰਾਬ ਲੈ ਜਾਓ। ਸਾਡਾ ਦਿਲ ਕਰੂ ਉਹਦਾ ਅਸੀਂ ਕਰਾਂਗੇ। ਇਸੇ ਨਸ਼ੇ ਜਿਹੜੇ ਆ, ਉਹ ਨਸ਼ੇ ਆਪ ਨਹੀਂ ਵੇਚਦੇ ਆ ਕੇ, ਉਹ ਨਸ਼ਿਆਂ ਤੇ ਲਾਉਂਦੇ ਆ, ਉਹਨਾਂ ਦਾ ਜਾਲ ਹੁੰਦਾ ਇੱਕ ਬਣਿਆ, ਔਰ ਉਸ ਜਾਲ ਨੂੰ ਤੋੜਨ ਵਾਸਤੇ ਪੇਰੈਂਟਸ ਦਾ ਵੱਡਾ ਰੋਲ ਹੈ, ਟੀਚਰਾਂ ਦਾ ਵੀ ਹੈ, ਸੁਸਾਇਟੀ ਦੇ ਬਾਕੀ ਲੋਕਾਂ ਦਾ ਵੀ ਹੈਗਾ, ਪਰ ਪੇਰੈਂਟਸ ਸਭ ਤੋਂ ਵੱਡਾ ਰੋਲ ਅਦਾ ਕਰ ਸਕਦੇ। ਜੇ ਅੱਜ ਸਾਡੇ ਬੱਚੇ ਨਸ਼ੇ 'ਚ ਜਾ ਰਹੇ ਆ ਤੇ ਮੈਂ ਮੰਨਦਾ ਕਿ ਉਹਦੇ ਲਈ ਪੇਰੈਂਟਸ ਸਭ ਤੋਂ ਵੱਧ ਜਿਹੜੇ ਆ ਉਹ ਜ਼ਿੰਮੇਵਾਰ ਹੈ।
ਹੋਰ ਸਰ, ਕੀ ਮੈਸੇਜ ਵੀ ਲਾਣਾ ਚਾਹੋਗੇ ਤੁਸੀਂ ਬੱਚਿਆਂ ਨੂੰ?
ਬੱਚਿਆਂ ਨੂੰ ਤਾਂ ਮੈਂ ਇਹ ਕਹਿਣਾ ਚਾਹੂੰਗਾ ਜੀ ਕਿ ਬੱਚਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਅਫਸਰ ਬਣਨਾ ਹੈ, ਜੱਜ ਬਣਨਾ ਹੈ, ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਸਾਇੰਟਿਸਟ ਬਣਨਾ ਹੈ। ਸੋ ਉਹਨਾਂ ਨੂੰ ਚਾਹੀਦਾ ਕਿ ਉਹ ਕਿਤਾਬਾਂ ਚੰਗੀਆਂ ਚੰਗੀਆਂ ਪੜ੍ਹਨ, ਚੰਗੇ ਲੋਕਾਂ ਦੀਆਂ ਜੀਵਨੀਆਂ ਪੜ੍ਹਨ ਤੇ ਆਪ ਵੀ ਲਿਖਣ ਦੀ ਕੋਸ਼ਿਸ਼ ਕਰਨ ਔਰ ਨਾਲ ਦੀ ਨਾਲ ਆਪਣੇ ਜਿਹੜੇ ਸਾਥੀ ਹੈ ਉਹਨਾਂ ਨੂੰ ਪ੍ਰੇਰਨ। ਔਰ ਜਿਹੜੀ ਅੱਜ ਕੱਲ੍ਹ ਮੋਬਾਈਲ ਦੇ ਉੱਤੇ ਸਾਡੀ ਸੋਸ਼ਲ ਮੀਡੀਆ ਨੇ ਜਿੰਨਾ ਸਾਡਾ ਨੁਕਸਾਨ ਕਰ ਦਿੱਤਾ, ਇੰਨਾ ਨੁਕਸਾਨ ਅੱਜ ਤੱਕ ਨਾ ਮੁਗਲਾਂ ਨੇ ਕੀਤਾ, ਨਾ ਅੰਗਰੇਜ਼ਾਂ ਨੇ ਕੀਤਾ, ਨਾ ਕੋਈ ਹੋਰ ਕਰ ਸਕਦਾ। ਬੱਚਿਆਂ ਦਾ ਟਾਈਮ ਬਰਬਾਦ ਹੋ ਰਿਹਾ, ਬੱਚਿਆਂ ਦੀ ਐਨਰਜੀ ਬਰਬਾਦ ਹੋ ਰਹੀ ਹੈ, ਬੱਚਿਆਂ ਦੀਆਂ ਆਦਤਾਂ ਵਿਗੜਦੀਆਂ ਪਈਆਂ ਨੇ, ਪੜ੍ਹਾਈ ਤੋਂ ਟਾਈਮ ਉਹਨਾਂ ਦਾ ਘਟਦਾ ਜਾ ਰਿਹਾ, ਬੱਚੇ ਪਰਿਵਾਰ ਨਾਲੋਂ, ਦੋਸਤਾਂ ਨਾਲੋਂ ਟੁੱਟਦੇ ਜਾ ਰਹੇ ਆ। ਇਹ ਮੋਬਾਈਲ ਨੂੰ ਯੂਜ਼ ਕਰਨਾ ਚਾਹੀਦਾ, ਮਿਸਯੂਜ਼ ਨਹੀਂ ਕਰਨਾ ਚਾਹੀਦਾ। ਔਰ ਜੇ ਸਾਡੇ ਬੱਚੇ ਨੌਜਵਾਨ ਸਮਝ ਜਾਣਗੇ ਕਿ ਅਸੀਂ ਸਕਰੀਨ ਟਾਈਮ ਕਿੰਨਾ ਦੇ ਰਹੇ ਹਾਂ, ਜੇ ਉਹ ਨੋਟ ਕਰਨ, ਤੇ ਅੱਜ ਕੱਲ੍ਹ ਬੱਚੇ 4-4 ਘੰਟੇ ਮੋਬਾਈਲ ਤੇ, 5-5 ਘੰਟੇ ਇੱਕ ਦਿਨ ਦੇ ਵਿੱਚ ਜਿਹੜੇ ਆ ਉਹ ਦੇ ਰਹੇ ਨੇ। ਸੋ ਵੈਸਟ ਦੇ ਵਿੱਚ ਤਾਂ ਜਿਹੜਾ ਉਹ ਇਹ ਅਲਰਟ ਹੋ ਗਿਆ ਲੋਕ ਕਿ ਸਾਡੇ ਬੱਚਿਆਂ ਤੇ ਕਿੰਨਾ ਮਾੜਾ ਅਸਰ ਹੋ ਗਿਆ ਸੋਸ਼ਲ ਮੀਡੀਆ ਦਾ, ਮੋਬਾਈਲ ਦਾ। ਉਹਨਾਂ ਲੋਕਾਂ ਨੇ ਹਫ਼ਤੇ ਦੇ ਵਿੱਚ ਇੱਕ ਇੱਕ ਦਿਨ ਫਿਕਸ ਕੀਤਾ ਕਿ ਫਲਾਣੇ ਦਿਨ ਜਾਂ ਵੀਰਵਾਰ ਜਾਂ ਬੁੱਧਵਾਰ, ਉਹ ਕਹਿੰਦੇ ਆ ਵੀ ਸ਼ਾਮ ਨੂੰ 4 ਵਜੇ ਤੋਂ ਲੈ ਕੇ 10 ਵਜੇ ਤੱਕ ਸਾਡੇ ਮੋਬਾਈਲ ਬੰਦ ਰਹਿਣਗੇ, ਨਾ ਬੱਚੇ ਵੇਖਣਗੇ। ਕਈਆਂ ਘਰਾਂ ਨੇ ਟੀਵੀ ਵੀ ਬੰਦ ਕੀਤੇ ਕਿ ਇੰਨੇ ਤੋਂ ਇੱਕ ਹਫ਼ਤੇ 'ਚ ਇੱਕ ਦਿਨ ਜਿਹੜਾ ਉਹ ਸਾਡੇ ਘਰ ਟੀਵੀ ਨਹੀਂ ਚੱਲੇਗਾ, ਅਸੀਂ ਇਕੱਠੇ ਬੈਠਾਂਗੇ, ਦਾਦਾ ਦਾਦੀ ਨਾਲ ਬੈਠਾਂਗੇ, ਰੋਟੀ ਖਾਵਾਂਗੇ, ਗੱਲਾਂ ਬਾਤਾਂ ਕਰਾਂਗੇ, ਪਾਰਕ 'ਚ ਘੁੰਮਣ ਜਾਵਾਂਗੇ, ਬਾਜ਼ਾਰ ਲੈ ਕੇ ਉਹਨਾਂ ਨੂੰ ਜਾਵਾਂਗੇ, ਕਿਉਂਕਿ ਇਸ ਅੱਜ ਦੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਜਿਹੜੇ ਨਿਗਲੈਕਟ ਹੋ ਰਹੇ ਆ। ਅਸੀਂ ਮੋਬਾਈਲਾਂ ਤੇ ਆਪਣੇ ਕੰਮਾਂ ਦੇ ਵਿੱਚ ਰਹਿੰਦੇ ਹਾਂ, ਉਹ ਵਿਚਾਰੇ ਘਰੇ ਬੈਠੇ ਰਹਿੰਦੇ ਆ। ਸੋ ਸਾਨੂੰ ਆਪਣੇ ਪਰਿਵਾਰਾਂ ਨੂੰ ਜੋੜਨ ਲਈ ਬੜਾ ਜ਼ਰੂਰੀ ਆ।
ਹਫ਼ਤੇ 'ਚ ਇੱਕ ਦਿਨ ਅਸੀਂ ਨੋ ਮੋਬਾਈਲ ਡੇ ਰੱਖੀਏ ਤੇ ਉਸ ਦਿਨ ਪਰਿਵਾਰ 'ਚ ਬੈਠੀਏ, ਦੋਸਤਾਂ ਨਾਲ ਬੈਠੀਏ, ਰਿਸ਼ਤੇਦਾਰਾਂ ਕੋਲੇ ਜਾਈਏ, ਬਜ਼ੁਰਗਾਂ ਨੂੰ ਕਿਤੇ ਘੁਮਾਉਣ ਲੈ ਕੇ ਜਾਈਏ, ਗੁਰਦੁਆਰੇ ਜਾਓ, ਮੰਦਰ ਜਾਓ, ਮਸਜਿਦ ਜਾਓ, ਪਰ ਉਹ ਦਿਨ ਪੂਰਾ ਗੁਜ਼ਾਰੋ ਤਾਂ ਕਿ ਜਿਹੜਾ ਪਰਿਵਾਰ, ਸਾਡਾ ਸਮਾਜ ਟੁੱਟਦਾ ਪਿਆ, ਉਹਨੂੰ ਆਪਾਂ ਜੋੜੀਏ। ਜੇ ਟੁੱਟਣ ਲੱਗ ਪਏ ਤਾਂ ਅਸੀਂ ਬਹੁਤ ਵੱਡਾ ਨੁਕਸਾਨ ਜਿਹੜਾ ਸਾਡਾ ਹੋਏਗਾ। ਸੋ ਹੁਣੇ ਹੀ ਜੋੜ ਲਈਏ ਸਮਾਜ ਨੂੰ ਤੇ ਸਮਾਜ ਜਿਹੜਾ ਉਹ ਵਧੀਆ ਬਣ ਸਕਦਾ। ਤੁਸੀਂ ਜਾ ਸਕਦੇ ਹੋ। ਇਹ ਸੋਚ ਤੁਹਾਡੀ ਹੁਣ ਪਲੱਸ 2 ਤੋਂ ਡਿਵੈਲਪ ਹੋ ਜਾਣੀ ਚਾਹੀਦੀ ਹੈ। ਤੁਹਾਡੇ ਟੀਚਰਸ ਜਿਹੜੇ ਆ, ਉਹ ਤੁਹਾਨੂੰ ਦੱਸਦੇ ਹੋਣਗੇ ਕਿ ਤੁਸੀਂ ਕੀ ਕਰ ਸਕਦੇ ਹੋ। ਤੁਸੀਂ ਸਾਰਾ ਮਨ ਕਰਦਾ ਹੀ ਹੋਏਗਾ ਕਿਸੇ ਨਾ ਕਿਸੇ ਦਾ ਕਿ ਮੈਂ ਕੀ ਬਣਾਂ, ਸਾਰਿਆਂ ਦਾ ਕਰਦਾ ਹੋਏਗਾ। ਸੋ ਉਸ ਆਈਡੀਆ ਨੂੰ ਡਿਵੈਲਪ ਕਰੋ, ਆਪਣੇ ਟੀਚਰਸ ਨਾਲ ਡਿਸਕਸ ਕਰੋ। ਕੋਈ ਕਹਿੰਦਾ ਹੈਗਾ ਮੈਂ ਟੀਵੀ 'ਚ ਜਾਣਾ ਚਾਹੁੰਦਾ, ਕੋਈ ਕਹਿੰਦਾ ਮੈਂ ਫੌਜ 'ਚ ਜਾਣਾ। ਪਏਗਾ ਬੀਏ ਕਰੋ, ਫਿਰ ਐਮਏ ਕਰੋ, ਪੀਐਚਡੀ ਕਰੋ। ਸਾਇੰਟਿਸਟ ਬਣਨਾ ਹੈ, ਜਿਹੜੇ ਬੱਚੇ ਸਾਇੰਸ ਵਾਲੇ ਹੋਣਗੇ, ਉਹ ਆਪਣੀਆਂ ਸਟਰੀਮ ਚੁਣਨਗੇ। ਸੋ ਬਹੁਤ ਇਸ ਸਟੇਜ ਤੇ ਤੁਹਾਡਾ ਮਨ ਬਿਲਕੁਲ ਕਲੀਅਰ ਹੋ ਜਾਣਾ ਚਾਹੀਦਾ ਹੈ ਆਪਣੇ ਮਨ ਦੇ ਵਿੱਚ ਤੁਸੀਂ ਕਿ ਅਸੀਂ ਬਣਨਾ ਕੀ ਹੈ। ਸੋ ਉਸ ਪਾਸੇ ਕੰਮ ਕਰਨਾ ਜਿਹੜਾ, ਉਹ ਜ਼ਿਆਦਾ ਤੋਂ ਜ਼ਿਆਦਾ ਗੱਲਾਂ ਕਰਨੀਆਂ ਸਿੱਖੋ ਉਹਨਾਂ ਕਿਤਾਬਾਂ ਦੇ ਨਾਲ। ਪਰ ਜਿਹੜੀ ਮੈਂ ਗੱਲ ਤੁਹਾਡੇ ਨਾਲ ਖਾਸ ਤੌਰ ਤੇ ਮਨ ਦੇ ਵਿੱਚ ਸੋਚ ਕੇ ਆਇਆ ਸੀ, ਉਹ ਕਰਨੀ ਹੈ, ਉਹ ਇਹ ਹੈ ਕਿ ਆਹ ਯੁੱਗ ਜਿਹੜਾ ਉਹ ਇੰਟਰਨੈਟ ਦਾ, ਸੋਸ਼ਲ ਮੀਡੀਆ ਦਾ ਯੁੱਗ ਹੈ ਔਰ ਅਸੀਂ ਇਹਦੇ ਤੋਂ, ਅਸੀਂ ਇਨਕਲੂਡਿੰਗ ਮਾਈਸੈਲਫ, ਅਸੀਂ ਬਚੇ ਨਹੀਂ ਹੋਏ। ਅਸੀਂ ਤੇ ਜ਼ਿੰਦਗੀ ਦੇ ਵਿੱਚ ਜੋ ਕੁਝ ਕਰਨਾ ਸੀ ਕਰ ਲਿਆ। ਮੇਰੀ 64 ਸਾਲ ਦੀ ਉਮਰ ਹੋ ਗਈ ਹੈ। ਇਹ ਸਾਡੇ ਅਧਿਆਪਕ ਡੀਸੀ ਜੀ ਵੀ ਰਿਟਾਇਰ, ਤੁਹਾਡੇ ਫਾਇਦੇ ਵਾਸਤੇ ਹੈ।